ਆਪਾਂ ਮੰਗਾਂ ਦਾ ਤਾਲੁਕ ਹੈਗਾ, ਠੀਕ ਹੈ। ਜਮਹੂਰੀਅਤ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਆਪਣੇ ਗੱਲ ਰੱਖਣ ਦਾ ਵੀ ਅਧਿਕਾਰ ਹੈ, ਮੰਗਾਂ ਮਨਾਉਣ ਦਾ ਵੀ ਅਧਿਕਾਰ ਹੈਗਾ। ਔਰ ਮੈਂ ਤਾਂ ਕਹਾਂਗਾ ਹੁਣ Dallewal ਸਾਹਿਬ ਮਰਨ ਵਰਤ ਮਰਨ ਵਰਤ ਦਾ ਇਹ ਇੱਕ ਕਹਾਂ ਕਿ ਵੀ ਸੈਲਫ ਇਨਫਲਿਕਸ਼ਨ ਵਾਲੀ ਗੱਲ ਹੈਗੀ ਹੈ ਕਿ ਵੀ ਆਪਾਂ ਇਹਦੀ ਬਜਾਏ ਕੋਈ ਹੋਰ ਰਸਤਾ ਜਿਹੜਾ ਹੈਗਾ ਉਹ ਚੁਣਨਾ ਚਾਹੀਦਾ। ਬਾਕੀ ਕੇਂਦਰ ਸਰਕਾਰ ਗੱਲਬਾਤ ਕਰਨ ਲਈ ਤਿਆਰ ਆ, ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ, ਆਪਾਂ ਬੈਠ ਕੇ, ਕਿਉਂਕਿ ਸਾਰੇ ਮਸਲੇ ਜਿੰਨੇ ਹੁੰਦੇ ਗੱਲਬਾਤ ਰਾਹੀਂ ਹੁੰਦੇ ਆ। ਅਸੀਂ ਵੀ ਜਿਹੜਾ ਹੈਗਾ, ਅਸੀਂ ਵੀ ਪਾਰਟੀ ਦੇ ਅੰਦਰ ਵੀ ਇਹ ਗੱਲਾਂ ਕਹੀਆਂ ਕਿ ਵੀ ਭਾਈ ਇਹਨਾਂ ਦੇ ਜਿਹੜੇ ਹੈਗੀਆਂ ਜਿਹੜੇ ਮੰਗਾਂ ਹੈਗੀਆਂ, ਉਹਨਾਂ ਨੂੰ ਸਾਰਿਆਂ ਨੂੰ ਗੱਲਬਾਤ ਰਾਹੀਂ ਜਿਹੜਾ ਹੈ ਹੱਲ ਕਰਨਾ ਚਾਹੀਦਾ।
ਸਰ, ਤੁਸੀਂ ਇਹ ਗੱਲ ਕਹਿ ਰਹੇ ਹੈਗੇ ਹੋ ਵੀ ਕੇਂਦਰ ਸਰਕਾਰ ਮੰਗਾਂ ਗੱਲਬਾਤ ਕਰਨ ਨੂੰ ਤਿਆਰ ਹੈਗੀ ਹੈ, ਪਰ Dallewal ਨੇ ਸਾਹਿਬ ਨੇ ਵੀ ਇਹ ਗੱਲ ਕਹਿਤੀ ਹੈਗੀ, ਕਹਿੰਦੇ ਮੈਂ ਸਾਨੂੰ ਮੀਟਿੰਗ ਦਾ ਟਾਈਮ ਦੇ ਦਿਓ, ਪਰ ਸੁਪਰੀਮ ਕੋਰਟ ਅ, ਦਖਲ ਕਰ ਰਹੀ ਹੈ, ਪਰ ਕੇਂਦਰ ਸਰਕਾਰ ਕੁਛ ਨਹੀਂ ਬੋਲ ਰਹੀ ਇਸ ਮਾਮਲੇ।
ਮੈਂ ਕਿਹਾ ਜੀ ਸੁਪਰੀਮ ਕੋਰਟ ਨੇ ਵੀ ਕਿਹਾ, ਉਹਨਾਂ ਦੀ ਹੈਲਥ ਦੀ ਚਿੰਤਾ ਵੀ ਕੀਤੀ ਹੈ Dallewal ਸਾਹਿਬ ਦੀ ਹੈ। ਤੋ ਇਸ ਗੱਲ ਦਾ ਕਿ ਵੀ ਭਾਈ ਮੈਂ ਤਾਂ ਕਹਾਂਗਾ ਕਿ ਵੀ ਇਹ ਮਰਨ ਵਰਤ ਤਰੀਕਾ ਨਹੀਂ ਆਪਣੇ ਗੱਲਾਂ ਮਨਵਾਉਣ ਦਾ, ਆਪਾਂ ਕੋਈ ਹੋਰ ਐਜੀਟੇਸ਼ਨ ਕਰ ਸਕਦੇ, ਹੋਰ ਤਰੀਕਾ ਕਰ ਸਕਦੇ ਆ। ਮੈਂ ਅਪੀਲ ਵੀ ਕਰਦਾ Dallewal, Dallewal ਸਾਹਿਬ ਨੂੰ ਕਿ ਵੀ ਆਪਾਂ ਇਹ ਕੰਮ ਨਾ ਕਰੀਏ।
ਪੰਜਾਬ B J P ਵੱਲੋਂ ਕਿਸੇ ਤਰ੍ਹਾਂ ਦਾ ਰਾਬਤਾ ਕਾਇਮ ਕੀਤਾ ਗਿਆ ਕੇਂਦਰ ਨਾਲ ਤਾਲਮੇਲ ਬਣਾਉਣ ਲਈ?
ਦੇਖੋ, ਅਸੀਂ, ਅਸੀਂ ਸਾਡੇ ਕੇਂਦਰੀ ਨੇਤਰਤਵ ਆਏ ਸੀ ਸਾਡੇ ਕੋਲ, ਅਸੀਂ ਉਹਦੇ ਵਿੱਚ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਅਸੀਂ ਸਾਰੀ ਗੱਲ ਰੱਖੀ ਹੈ।
ਕਿਸੇ ਲੱਗੀ ਕੋਈ ਤੁਹਾਡੀ ਕਮੇਟੀ ਬਣੀ ਹੋਵੇ ਤਾਲਮੇਲ ਕਰਨ?
ਦੇਖੋ ਗੱਲ ਇਹ ਹੈ, ਸਾਡਾ ਹੁੰਦਾ ਸਾਡਾ ਇੰਟਰਨਲ ਇੱਕ ਮੈਕੈਨਿਜ਼ਮ ਹੁੰਦਾ, ਉਹਦੇ ਵਿੱਚ ਅਸੀਂ ਪੰਜਾਬ ਦੇ ਹਾਲਾਤ, ਪੰਜਾਬ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਅਸੀਂ ਕਿਸਾਨੀ ਬਾਰੇ ਵੀ ਸਾਰੀਆਂ ਗੱਲਾਂ ਉਹਦੇ ਵਿੱਚ ਕੀਤੀਆਂ ਹੈਗੀਆਂ ਕਿ ਵੀ ਇਹ ਗੱਲਬਾਤ ਦਾ ਜ਼ਰੀਆ ਜਿਹੜਾ ਹੈਗਾ ਇਹ ਚੱਲਣਾ ਚਾਹੀਦਾ ਔਰ ਕੰਟੀਨਿਊ ਰਹਿਣਾ ਚਾਹੀਦਾ।
ਕੋਈ ਹੁੰਗਾਰਾ ਮਿਲਿਆ ਜੀ?
ਮੈਂ ਕਿਹਾ ਜੀ ਦੇਖੋ ਗੱਲ ਇਹ ਹੈ, ਮਹਾਮੰਤਰੀ ਸੰਗਠਨ ਆਏ ਸੀਗੇ, ਉਹਨਾਂ ਨੇ ਜਾ ਕੇ ਸਰਕਾਰ ਤੱਕ ਪਹੁੰਚਾਉਣਗੇ, ਠੀਕ ਹੈ ਨਾ।
ਸਰ, ਜਿਸ ਤਰ੍ਹਾਂ Dallewal ਸਾਹਿਬ ਦੇ ਚਾਲੀ ਦਿਨ ਹੋ ਗਏ ਭੁੱਖ ਹੜਤਾਲ ਤੇ ਵਰਤ ਰੱਖਿਆ ਹੋਇਆ, ਤੇ ਦਿਨ ਪਰ ਦਿਨ ਉਹਨਾਂ ਦੀ ਤਬੀਅਤ ਵਿਗੜੀ ਵਿਗੜਦੀ ਜਾ ਰਹੀ ਹੈਗੀ ਹੈ, ਤੇ ਕੇਂਦਰ ਸਰਕਾਰ ਨੂੰ ਨਹੀਂ ਚਾਹੀਦਾ ਵੀ ਜਿਹੜੇ ਖੇ- ਖੇਤੀਬਾੜੀ ਮੰਤਰੀ ਸਾਹਿਬ ਹੈਗੇ ਇਹਨਾਂ ਨਾਲ ਗੱਲਬਾਤ ਕਰਨਾ ਵੀ ਇਹਨਾਂ?
ਮੈਂ ਕਿਹਾ ਜੀ ਆਪਾਂ ਮਰਨ ਵਰਤ ਜਿਹੜਾ ਨਾ ਇਹ ਤਰੀਕਾ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ। ਆਪਾਂ ਗੱਲਾਂ ਮਨਵਾਉਣੀਆਂ, ਮਨ-, ਮਨਵਾਉਣ ਦੇ ਤਰੀਕੇ ਹੋਰ ਵੀ ਬਥੇਰੇ ਹੈਗੇ ਆ। ਸੋ ਮੈਂ ਪ੍ਰਾਰਥਨਾ ਕਰਦਾ ਉਹਨਾਂ ਨੂੰ ਇਹ ਮਰਨ ਵਰਤੀ ਰਾਹ ਛੱਡ ਕੇ ਆਪਾਂ ਹੋਰ ਐਜੀਟੇਸ਼ਨ ਦਾ ਆਪਾਂ ਗੱਲ ਕਰੀਏ, ਉਹਦੇ ਬਾਰੇ ਗੱਲ ਆਪਾਂ ਗੱਲਬਾਤ ਕਰਨ ਦੇ ਨਾਲ ਹੀ ਮਸਲੇ ਹੱਲ ਹੁੰਦੇ ਆ।